Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾਂ। ਜਦੋਂ ਪ੍ਰਿਥੀ ਚੰਦ ਨੇ ਈਰਖਾ ਕਰਕੇ ਅਨੇਕਾਂ ਪਾਪ ਕਰਮ ਕੀਤੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜ਼ਹਿਰ ਆਦਿ ਤੇ ਅਨੇਕਾਂ ਕਸ਼ਟ ਦੇਣੇ, ਸੰਗਤ ਦੀ ਸਤਿਗੁਰਾਂ ਦੀ ਨਿੰਦਿਆ ਕੀਤੀ, ਤਿਨਾਂ ਦੇ ਪਰਥਾਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਰੱਖਿਆ ਦਾ ਸ਼ਬਦ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨ ਕਰਦੇ ਹਨ। ਹਰ ਹਰ ਲੀਨੇ ਸੰਤ ਉਬਾਰ। ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਨੇ ਆਪਣੇ ਪਿਆਰੇ ਸੰਤ ਭਗਤਾਂ ਨੂੰ ਉਬਾਰ ਕਹੀਏ ਬਚਾ ਲੈਣਾ ਕੀਤਾ ਹੈ। ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸਹੀ ਕਉ ਫਿਰ ਮਾਰ ਰਹਾਉ। ਜੋ ਪੁਰਖ ਹਰ ਪਰਮੇਸ਼ਰ ਦੇ ਪਿਆਰੇ ਦਾਸ ਸੇਵਕਾਂ ਦੀ ਬੁਰਿਆਈ ਬਦੀ ਪਾਪਾਂ ਰੂਪੀ ਕਰਮ ਚਿਤਵਦਾ ਹੈ, ਉਸੇ ਨੂੰ ਹੀ ਫਿਰ ਲਾਹਨਤਾਂ ਰੂਪੀ ਜੁੱਤੀਆਂ ਦੀ ਜਮਾਂ ਦੀ ਮਾਰ ਪੈਂਦੀ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਜਨ ਕਾ ਆਪ ਸਹਾਈ ਹੁਆ, ਨਿੰਦਕ ਭਾਗੇ ਹਾਰ। ਆਪਣੇ ਪਿਆਰੇ ਜਨ ਦਾਸਾਂ ਦਾ ਪਰਮੇਸ਼ਰ ਆਪ ਹੀ ਸਹਾਇਕ ਹੋਇਆ ਹੈ ਤੇ ਪ੍ਰਿਥੀਏ ਵਰਗੇ ਨਿੰਦਕ ਨਿੰਦਿਆ ਕਰਨ ਵਾਲੇ ਪੁਰਖ ਹਾਰ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਛੱਡ ਕੇ ਭਾਗੇ ਕਹੀਏ ਦੌੜ ਗਏ। ਭ੍ਰਮਤ ਭ੍ਰਮਤ ਊਹਾ ਹੀ ਮੂਏ, ਬਾਹੁੜ ਗ੍ਰਹਿ ਨ ਮੰਝਾਰ। ਪ੍ਰਿਥੀਆ ਬਾਹੁੜ ਮੁੜ ਕੇ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਗ੍ਰਹਿ ਘਰ ਮੰਝਾਰ ਹੁੰਦਾ ਵਿੱਚ ਨਹੀਂ ਆ ਸਕਿਆ। ਊਹਾਂ ਉਧਰੇ ਹੀ ਗੁਰਿਆਈ ਲਈ ਭਰਮਦਾ ਭਰਮਦਿਆਂ ਮੁਕੱਦਮਾ ਕਰਦਾ ਮਰ ਗਿਆ। ਪ੍ਰਿਥੀਏ ਵਰਗੇ ਆਦਿਕ ਨਿੰਦਕ ਭਰਮਦਿਆਂ ਭਰਮਦਿਆਂ ਉੱਥੇ ਹੇਹਰ ਨਾਮੀ ਨਗਰ ਵਿੱਚ ਹੀ ਮਰ ਗਏ। ਬਾਹੁੜ ਮੁੜ ਕੇ ਆਪਣੇ ਘਰ ਵਿੱਚ ਨਹੀਂ ਆਏ। ਸੋ ਕਈ ਸੱਜਣ ਇੱਥੇ ਗ੍ਰਹਿਣ ਪਾਠ ਇਕੱਠਾ ਕਰਦੇ ਆ, ਪਰ ਜੋ ਸ਼ੁੱਧ ਪਾਠ ਹੈ ਉਹ ਗ੍ਰਹਿ ਨ ਨੰਨਾ ਮੁਕਤਾ ਹੀ ਹੈ। ਨਾਨਕ ਸਰਣ ਪਰਿਓ ਦੁਖ ਭੰਜਨ, ਗੁਣ ਗਾਵੈ ਸਦਾ ਅਪਾਰ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਦੁੱਖਾਂ ਦੇ ਭੰਨਣ ਵਾਲੇ ਸਤਿਗੁਰੂ, ਮੇਟਣ ਵਾਲੇ ਪਰਮੇਸ਼ਰ ਜੀ, ਅਸੀਂ ਆਪ ਜੀ ਦੀ ਸ਼ਰਨ ਓਟ ਵਿੱਚ ਪਏ ਹਾਂ ਤੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਹਮੇਸ਼ਾ ਆਪ ਜੀ ਦੇ ਗੁਣਾਂ ਨੂੰ ਕੀਰਤਨ ਰੂਪ ਵਿੱਚ ਗਾਉਂਦੇ ਹਾਂ, ਆਪ ਜੀ ਦੇ ਅਪਾਰ ਬੇਅੰਤ ਗੁਣਾਂ ਨੂੰ ਗਾਉਂਦੇ ਹਾਂ। ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੈ ਦਰਬਾਰ। ਦੀਨ ਦੁਨੀਆ ਲੋਕ ਪਰਲੋਕ ਦੇ ਦਰਬਾਰ, ਸਾਧ ਸੰਗਤ ਰੂਪੀ ਦਰਬਾਰ ਵਿੱਚ ਨਿੰਦਕਾਂ ਦਾ, ਨਿੰਦਿਆ ਕਰਨ ਵਾਲੇ ਪੁਰਖਾਂ ਦਾ ਮੂੰਹ ਕਾਲਾ ਹੋਇਆ ਹੈ, ਭਾਵ ਲੋਕ ਪਰਲੋਕ ਵਿੱਚ ਅਬਜਸ ਖਟਦਾ ਹੈ। ਧਨਾਸਰੀ ਮਹੱਲਾ ਪੰਜਵਾਂ। ਅਬ ਹਰ ਰਾਖਨਹਾਰ ਚਿਤਾਰਿਆ। ਸੋ ਜਦੋਂ ਚਾਲ ਪਾਠ ਦੀ ਬਣਦੀ ਹੈ, ਚਾਲ ਦੇ ਵਾਸਤੇ ਜੋ ਵਿਸਰਾਮ ਹੈ ਹਰ ਤੇ ਵੀ ਲੱਗਦਾ ਹੈ, ਪਰ ਇੱਥੇ ਵਿਸਰਾਮ ਜੋ ਹੈ ਉਹ ਅਬ ਤੇ ਹੈ। ਅਬ ਹੁਣ ਅਸੀਂ ਰਾਖਨਹਾਰ, ਸਾਰਿਆਂ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਚਿਤਾਰਿਆ, ਚਿੰਤਨ ਸਿਮਰਨਾ ਕੀਤਾ ਹੈ। ਪਤਿਤ ਪੁਨੀਤ ਕੀਏ ਖਿਨ ਭੀਤਰ, ਸਗਲਾ ਰੋਗ ਬਿਦਾਰਿਆ ਰਹਾਉ। ਪਰਮੇਸ਼ਰ ਨੇ ਪਤਿਤ ਪਾਪੀਆਂ ਨੂੰ ਇੱਕ ਖਿਨ ਛਿਨ ਪਲ ਭੀਤਰ ਵਿੱਚ ਹੀ ਪੁਨੀਤ ਪਵਿੱਤਰ ਕਰ ਦਿੱਤਾ ਅਤੇ ਸਾਰਿਆਂ ਹੰਕਾਰ, ਅਗਿਆਨ ਆਦਿ ਰੋਗਾਂ ਦਾ ਸਮੁਦਾਇ ਕੀਏ ਬਿਦਾਰਿਆ, ਨਾਸ਼ ਕਰ ਦਿੱਤਾ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰ ਰਹੇ ਆ। ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਸੰਤ ਜਨਾਂ ਦੇ ਸੰਗਮ ਸਤਸੰਗ ਭਾਵ ਬਾਬਾ ਬੁੱਢਾ ਸਾਹਿਬ ਜੀ ਆਦਿਕਾਂ ਸੰਤਾਂ ਦੀ ਸੰਗਤ ਵਿੱਚ ਸਾਡੀ ਸ੍ਰੇਸ਼ਟ ਬਾਣੀ ਵਾਲੇ ਬਚਨ ਬਿਲਾਸਾਂ ਦੀ ਗੋਸ਼ਟ ਚਰਚਾ ਹੋਈ ਤਾਂ ਅਸੀਂ ਕਾਮ ਦੇ ਫੁਰਨੇ ਨੂੰ ਵਸਤੂ ਵਿਚਾਰ ਦੁਆਰਾ, ਕ੍ਰੋਧ ਨੂੰ ਸ਼ਾਂਤੀ ਦੁਆਰਾ ਤੇ ਲੋਭ ਨੂੰ ਸੰਤੋਖ ਦੁਆਰਾ ਮਾਰਨਾ ਕੀਤਾ ਹੈ। ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਜਿਸ ਵਿੱਚ ਨਾਰਾਇਣ ਅਵਿਦਿਆ ਰੂਪੀ ਰਾਇਨ ਰਾਤ ਨਹੀਂ ਹੈ, ਜਿਸ ਦਾ ਸਾਰੇ ਨਰਾਂ ਦੇ ਹਿਰਦੇ ਰੂਪੀ ਵਿੱਚ ਨਿਵਾਸ ਹੈ, ਜਿੱਥੇ ਕਾਮ ਕ੍ਰੋਧ ਆਦਿਕ ਦੁਸ਼ਮਣਾਂ ਦਾ ਘਰ ਨਹੀਂ ਹੈ, ਉਸ ਸਿਮਰਨੇ ਯੋਗ ਪੂਰਨ ਵਿਆਪਕ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਆਪਣੇ ਸਾਰੇ ਸੰਗੀ ਸਾਥੀਆਂ ਨੂੰ ਤਾਰ ਲਿਆ ਹੈ। ਔਖਦ ਮੰਤਰ ਮੂਲ ਮਨ ਏਕੈ, ਮਨ ਬਿਸਰਾ ਮਨ ਬਿਸਵਾਸ ਪ੍ਰਭ ਧਾਰਿਆ।
ਅਸੀਂ ਆਪਣੇ ਮਨ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਵਿਸ਼ਵਾਸ ਭਰੋਸਾ ਧਾਰਿਆ ਹੈ ਕਿ ਇੱਕ ਨਾਮ ਦਾ ਮੰਨਣ ਹੀ ਸਾਰੀਆਂ ਔਖਦ ਦਵਾਈਆਂ ਤੇ ਮੰਤਰਾਂ ਦਾ ਮੂਲ ਭਾਵ ਮੁੱਢ ਹੈ। ਚਰਨ ਰੇਨ ਬਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ waheguru, ਅਸੀਂ ਨਿਤ ਹਮੇਸ਼ਾ ਹੀ ਆਪ ਜੀ ਦੇ ਚਰਨਾਂ ਦੀ ਰੇਨ ਧੂੜੀ ਨੂੰ ਬਾਂਛੈ ਚਾਹੁੰਦੇ ਹਾਂ ਅਤੇ ਪੁਨਹ ਪੁਨਹ ਬਾਰ-ਬਾਰ ਆਪ ਜੀ ਤੋਂ ਬਲਿਹਾਰਿਆ ਕੁਰਬਾਨ ਜਾਂਦੇ ਹਾਂ। ਧਨਾਸਰੀ ਮਹੱਲਾ ਪੰਜਵਾ। ਮੇਰਾ ਲਾਗੋ ਰਾਮ ਸਿਓ ਹੇਤ। ਹੇ ਭਾਈ, ਮੇਰਾ ਤੋਂ ਭਾਵ ਸਾਡਾ ਰਾਮ ਪਰਮੇਸ਼ਰ ਦੇ ਨਾਲ ਹੇਤ ਪ੍ਰੇਮ ਲੱਗ ਗਿਆ ਹੈ ਅਤੇ ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁੱਖ ਕਾ ਕਾਟਿਆ ਕੇਤ। ਰਹਾਉ। ਪਰਮੇਸ਼ਰ ਨਾਲ ਪ੍ਰੇਮ ਕਰਨੇ ਕਰਕੇ ਸਾਡਾ ਸਤਿਗੁਰੂ ਹਮੇਸ਼ਾ ਸਹਾਈ ਸਹਾਇਤਾ ਕਰਨ ਵਾਲਾ ਹੋਇਆ, ਜਿਨ੍ਹਾਂ ਨੇ ਅਗਿਆਨ ਆਦਿ ਦੁੱਖਾਂ ਦਾ ਕੇਤ ਘਰ ਕੱਢ ਦਿੱਤਾ ਹੈ। ਜੋ ਅਗਿਆਨ ਆਦਿ ਦੁੱਖਾਂ ਦਾ ਕੇਤ ਝੰਡਾ ਝੂਲ ਰਿਹਾ ਸੀ, ਉਹ ਕੱਢ ਦਿੱਤਾ ਹੈ, ਭਾਵ ਦੁੱਖ ਦਾ ਰਾਜ ਦੂਰ ਕਰ ਦਿੱਤਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਹਾਥ ਦੇ ਰਾਖਿਓ ਆਪਣਾ ਕਰ, ਬਿਰਥਾ ਸਗਲ ਮਿਟਾਈ। ਜਿਸ waheguru ਨੇ ਆਪਦਾ ਸੇਵਕ ਬਣਾ ਕਰਕੇ ਕਿਰਪਾ ਰੂਪੀ ਹੱਥ ਦੇ ਕੇ ਰੱਖ ਲਿਆ ਹੈ ਅਤੇ ਸਾਰੀ ਅਵਿਦਿਆ ਦੀ ਬਿਰਥਾ ਪੀੜਾ ਮੇਟ ਦਿੱਤੀ ਹੈ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਨਿੰਦਿਆ ਕਰਨ ਵਾਲੇ ਪੁਰਖਾਂ ਦੇ ਲੋਕ ਪਰਲੋਕ ਵਿੱਚ ਔਗਣਾ ਕਰਕੇ ਲਾਹਨਤਾਂ ਰੂਪੀ ਸੁਆਹ ਨਾਲ ਮੂੰਹ ਕਾਲੇ ਕਲੰਕਿਤ ਕੀਤੇ ਹਨ ਅਤੇ ਸਾਡੇ ਜਨ ਸੇਵਕਾਂ ਦਾ ਆਪ waheguru ਸਹਾਇਕ ਹੋਇਆ ਹੈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲੀਏ ਕੰਠ ਲਾਏ। ਸੱਚਾ ਸਾਹਿਬ ਮਾਲਕ ਪਰਮੇਸ਼ਰ ਆਪ ਸਾਡੀ ਲੋਕ ਪਰਲੋਕ ਵਿੱਚ ਰੱਖਿਆ ਕਰਨ ਵਾਲਾ ਹੋਇਆ ਅਤੇ ਆਪਣੇ ਦਾਸਾਂ ਨੂੰ ਅਭੇਦ ਨਿਸ਼ਚੇ ਰੂਪੀ ਕੰਠ ਗਲੇ ਨਾਲ ਲਾ ਕੇ ਰੱਖ ਲਿਆ ਹੈ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੇ ਸ਼ੁਭ ਗੁਣਾਂ ਨੂੰ ਗਾਉਣੇ ਕਰਕੇ ਨਿਰਭਉ ਡਰ ਤੋਂ ਰਹਿਤ ਪਦ ਨੂੰ ਪ੍ਰਾਪਤ ਹੋਏ ਹਾਂ ਅਤੇ ਹਮੇਸ਼ਾ ਆਤਮਿਕ ਸੁੱਖ ਨੂੰ ਮਾਣਦੇ ਹਾਂ। ਧਨਾਸਰੀ ਮਹੱਲਾ ਪੈ ਪੰਜਵਾ। ਔਖਦ ਤੇਰੋ ਨਾਮ ਦਇਆਲ। ਹੇ ਦਇਆਲ, ਦਇਆ ਦੇ ਘਰ ਪਰਮੇਸ਼ਰ, ਤੁਹਾਡਾ ਨਾਮ ਹੀ ਸਾਰੇ ਅਗਿਆਨ ਆਦਿ ਰੋਗਾਂ ਦੀ ਔਖਦ ਦਵਾਈ ਹੈ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰਹਿ ਪ੍ਰਤਪਾਲ। ਰਹਾਉ। ਹੇ waheguru, ਮੈਂ ਵਿਸ਼ਿਆਂ ਵਿੱਚ ਆਤਰ ਦੁਖੀ ਹੋਏ ਨੇ, ਤੁਹਾਡੀ ਪ੍ਰਾਪਤੀ ਦੀ ਗਤ ਮਰਿਆਦਾ ਨਹੀਂ ਜਾਣੀ। ਤੂੰ ਆਪ ਹੀ ਸਾਡੇ ਪ੍ਰਤਿਪਾਲ ਪ੍ਰਤ ਤਾਈਂ ਪਾਲ ਪਾਲਣਾ ਕਰਦਾ ਹੈ। ਰਹਾਉ। ਧਾਰ ਅਨੁਗ੍ਰਹ ਸੁਆਮੀ ਮੇਰੇ, ਦੁਤੀਆ ਭਾਉ ਨਿਵਾਰ। ਹੇ ਮੇਰੇ ਸੁਆਮੀ ਮਾਲਕ ਪਰਮੇਸ਼ਰ ਜੀ, ਸਾਡੇ ਤੇ ਆਪ ਜੀ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਧਾਰਨ ਕਰਕੇ ਹਿਰਦੇ ਦੇ ਅੰਦਰੋਂ ਦੁਤੀਆ ਦ્વੈਤ ਭਾ ਨੂੰ ਨਿਵਾਰ ਮੇਟ ਦਿਓ, ਦੂਰ ਕਰ ਦਿਓ। ਬੰਧਨ ਕਾਟ ਲੇਹੁ ਆਪਣੇ ਘਰ, ਕਬਹੁ ਨ ਆਵਹਿ ਹਾਰ। ਹੇ waheguru, ਸਾਡੇ ਹਉਮੈ ਦੇ ਬੰਧਨ ਜੰਜਾਲ ਕੱਟ ਕਰਕੇ ਆਪ ਦੇ ਸੇਵਕ ਬਣਾ ਲਵੋ, ਜਿਸ ਕਰਕੇ ਫਿਰ ਕਦੇ ਵੀ ਕਾਮ ਕ੍ਰੋਧ ਦੀ ਕੁਸੰਗਤ ਕਰਕੇ ਮਨ ਨੂੰ ਹਾਰ ਨਾ ਆਵੇ, ਭਾਵ ਸੰਸਾਰ ਤੋਂ ਮਨੁੱਖਾ ਜਨਮ ਦੀ ਬਾਜੀ ਜਿੱਤ ਕੇ ਜਾਈਏ। ਤੇਰੀ ਸਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਹੇ waheguru, ਤੁਹਾਡੀ ਸਰਨ ਓਟ ਵਿੱਚ ਪਿਆ ਹੀ ਹਉ ਕਹੀਏ ਮੈਂ ਆਤਮਿਕ ਜੀਵਨ ਕਰਕੇ ਜਿਉਂਦਾ ਹਾਂ, ਕਿਉਂਕਿ ਤੂੰ ਸਮਰੱਥ ਸਰਬ ਸ਼ਕਤੀਵਾਨ, ਸਾਰੀਆਂ ਥਾਵਾਂ ਤੇ ਪੁਰਖ ਵਿਆਪਕ ਪੂਰਨ ਤੇ ਸਭ ਜੀਵਾਂ ਉੱਤੇ ਮਿਹਰਬਾਨ ਦਇਆਵਾਨ ਹੈ। ਆਠ ਪਹਿਰ ਪ੍ਰਭ ਕਉ ਆਰਾਧੀ, ਨਾਨਕ ਸਦ ਕੁਰਬਾਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ ਜੀ, ਮੈਂ ਅੱਠੇ ਪਹਿਰ ਆਪ ਜੀ ਨੂੰ ਆਰਾਧਦਾ ਹਾਂ ਅਤੇ ਸੈਂਕੜੇ ਵਾਰੀ ਸਦਾ ਹੀ ਆਪ ਜੀ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਰਾਗ ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਧਨਾਸਰੀ ਵਿੱਚ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਹਿਲਾਂ ਮੰਗਲ ਕਰਦਿਆਂ ਸ਼ਬਦ ਉਚਾਰਨ ਕਰਦੇ ਹਨ ਕਿ ਇਉਂ waheguru ਅੱਗੇ ਅਰਦਾਸ ਕਰੋ, ਇੱਕ ਜੋ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਾ ਹਾ ਪ੍ਰਭ ਰਾਖ ਲੇਹੁ। ਹੇ ਪ੍ਰਭ ਪਰਮੇਸ਼ਰ ਜੀ, ਜਦੋਂ ਸਾਨੂੰ ਦੁੱਖ ਆਉਂਦਾ ਹੈ ਉਦੋਂ ਤਾਂ ਅਸੀਂ ਬੜਾ ਹਾਏ ਹਾਏ ਕਰਦੇ ਹਾਂ, ਸੁੱਖ ਵੇਲੇ ਅਸੀਂ ਹਾ ਹਾ ਹੱਸਦੇ ਹਾਂ, ਉੱਚੀ ਉੱਚੀ ਹਾ ਹਾ ਦਾ ਰੌਲਾ ਪਾ ਕੇ ਹੱਸਦੇ। ਇਸ ਕਰਕੇ ਆਪ ਹੀ ਦਇਆ ਦ੍ਰਿਸ਼ਟੀ ਕਰਕੇ ਸਾਡੀ ਲੋਕ ਪਰਲੋਕ ਵਿੱਚ ਰੱਖਿਆ ਕਰ ਲਵੋ। ਸੰਸਾਰ ਵਿੱਚ ਜੰਮਣ ਮਰਨ ਦਾ ਹਾਹਾ ਬੜਾ ਕਸ਼ਟ ਹੈ, ਮਾਇਆ ਦੇ ਮੋਹ ਦਾ ਹਾ ਬੜਾ ਕਸ਼ਟ ਹੈ। ਇਸ ਕਰਕੇ ਹੇ ਪ੍ਰਭ ਪਰਮੇਸ਼ਰ ਜੀ, ਆਪ ਹੀ ਕਿਰਪਾ ਕਰਕੇ ਸਾਡੀ ਰੱਖਿਆ ਕਰ ਲਵੋ। ਹਮ ਤੇ ਕਿਛੂ ਨ ਹੋਏ ਮੇਰੇ ਸੁਆਮੀ, ਕਰ ਕਿਰਪਾ ਆਪਣਾ ਨਾਮ ਦੇਹੁ ਰਹਾਉ। ਹੇ ਮੇਰੇ ਸੁਆਮੀ ਮਾਲਕ ਪਰਮੇਸ਼ਰ ਜੀ, ਹਮ ਮੇਰੇ ਤਮਾਮ ਜੀਵਾਂ ਤੋਂ ਕੁਝ ਵੀ ਨਹੀਂ ਹੋ ਸਕਦਾ। ਇਸ ਲਈ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਆਪ ਦਾ ਨਾਮ ਅੰਮ੍ਰਿਤ ਦੇਣਾ ਕਰੋ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰ ਰਹੇ ਆ। ਅਗਨ ਕੁਟੰਬ ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਹੇ ਪਰਮੇਸ਼ਰ ਜੀ, ਇਹ ਸੰਸਾਰ ਸਾਗਰ ਸਮੁੰਦਰ ਵਿੱਚ ਤ੍ਰਿਸ਼ਨਾ ਰੂਪੀ ਕੁਟੰਬ ਪਰਿਵਾਰ ਦੀ ਅਗਨ ਬੜਵਾ ਨਾਲ ਨਲ ਅਗਨੀ ਹੈ। ਇਸਤਰੀ ਪੁੱਤਰ ਆਦਿ ਪਰਿਵਾਰ ਰੂਪ ਅਗਨੀ ਸਹਿਤ ਜੋ ਇਹ ਸੰਸਾਰ ਸਮੁੰਦਰ ਹੈ, ਇਸ ਵਿੱਚ ਸਰੂਪ ਦੇ ਭਰਮ ਕਰਕੇ ਤੇ ਮਾਇਆ ਦੇ ਮੋਹ ਕਰਕੇ ਅਗਿਆਨ ਦਾ ਹਨੇਰਾ ਪਿਆ ਹੋਇਆ। ਅਗਿਆਨ ਦੇ ਹਨੇਰੇ ਕਰਕੇ ਸਰੂਪ ਦੇ ਭਰਮ ਤੇ ਪਰਿਵਾਰ ਦੇ ਮੋਹ ਵਿੱਚ ਫਸੇ ਹੋਏ ਆ। ਮੋਹ ਰੂਪੀ ਭਰਮ ਘੁੰਮਣ ਘੇਰੀ ਤੇ ਅਗਿਆਨ ਰੂਪ ਹਨੇਰਾ ਹੈ। ਊਚ ਨੀਚ ਸੂਖ ਦੂਖ, ਧਰਾਪਸ ਨਾਹੀ ਤ੍ਰਿਸ਼ਨਾ ਭੂਖ। ਜਿਵੇਂ ਸਮੁੰਦਰ ਵਿੱਚ ਕਦੇ ਲਹਿਰਾਂ ਉੱਪਰ ਨੂੰ ਭਾਵ ਉੱਚੀਆਂ ਹੋ ਜਾਂਦੀਆਂ ਹਨ ਤੇ ਕਦੇ ਨੀਵੀਆਂ ਹੋ ਜਾਂਦੀਆਂ, ਇਉਂ ਕਦੇ ਪਦਾਰਥਾਂ ਰੂਪੀ ਲਹਿਰਾਂ ਆਈਆਂ ਤੋਂ ਉੱਚੇ ਬਣ ਕੇ ਆਪਣੇ ਆਪ ਨੂੰ ਸੁਖੀ ਮੰਨ ਬੈਠਦੇ ਹਾਂ, ਕਦੇ ਪਦਾਰਥਾਂ ਦੇ ਨਾਸ਼ ਹੋਣ ਤੋਂ ਨੀਵੇਂ ਬਣ ਕੇ ਆਪਣੇ ਆਪ ਨੂੰ ਦੁਖੀ ਮੰਨ ਬੈਠਦੇ ਹਾਂ। ਹੇ ਪਰਮੇਸ਼ਰ ਜੀ, ਸੰਸਾਰਕ ਪਦਾਰਥ ਦੇ ਸੁੱਖ ਮਿਲਣੇ ਕਰਕੇ ਜੀਵ ਆਪਣੇ ਆਪ ਨੂੰ ਉੱਚਾ ਮੰਨ ਬੈਠਦਾ, ਭਾਵ ਮਨ ਵਿੱਚ ਹੰਕਾਰ ਪੈਦਾ ਹੋ ਜਾਂਦਾ ਅਤੇ ਦੁੱਖ ਮਿਲਣੇ ਤੋਂ ਆਪਣੇ ਆਪ ਨੂੰ ਨੀਵਾਂ ਮੰਨ ਬਹਿੰਦਾ। ਮਨ ਦੇ ਉੱਤਮ ਭਾਵ ਚੰਗੇ ਤੇ ਨੀਵੇਂ ਭਾਵ ਮੰਦੇ ਸੰਕਲਪਾਂ ਕਰਕੇ ਸੁੱਖ ਦੁੱਖ ਭੋਗਦਾ ਹੈ। ਉੱਚੀਆਂ ਨੀਵੀਆਂ ਭਾਵ ਚੰਗੀਆਂ ਮਾੜੀਆਂ ਜੂਨਾਂ ਵਿੱਚ ਜਾ ਕੇ ਸੁੱਖ ਦੁੱਖ ਭੋਗਦਾ ਹੈ। ਜੀਵ ਤ੍ਰਿਸ਼ਨਾ ਰੂਪੀ ਭੁੱਖ ਕਰਕੇ ਕਦੇ ਧਰਾਪਸ ਰੱਜਦਾ ਨਹੀਂ, ਤ੍ਰਿਪਤ ਨਹੀਂ ਹੁੰਦਾ। ਮਨ ਬਾਸਨਾ ਰਚ ਬਿਖੈ ਬਿਆਦ। ਹੇ ਪਰਮੇਸ਼ਰ ਜੀ, ਮਨ ਪਦਾਰਥਾਂ ਨੂੰ ਇਕੱਤਰ ਕਰਨ ਦੀ ਬਾਸਨਾ ਇੱਛਾ ਵਿੱਚ ਰਚਿਆ ਹੋਇਆ ਹੈ ਤੇ ਵਿਸ਼ਿਆਂ ਦੇ ਬਿਆਧ ਰੋਗ ਚਿੰਬੜੇ ਹੋਏ ਹਨ। ਮਨ ਗੰਦੀਆਂ ਵਾਸ਼ਨਾ ਕਰਕੇ ਬਿਆਧ ਰੋਗ ਰੂਪ ਵਿਸ਼ਿਆਂ ਵਿੱਚ ਰਚ ਲੱਗ ਰਿਹਾ। ਪੰਚ ਦੂਤ ਸੰਗ ਮਹਾ ਅਸਾਧ।
ਮਹਾ ਬਹੁਤ ਵੱਡੇ ਅਸਾਧ ਨਾ ਸਾਧੇ ਜਾਣ ਵਾਲੇ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੂਤਾਂ ਦਾ ਇਹ ਜੀਵ ਮਨ ਸੰਗੀ ਹੋ ਰਿਹਾ। ਜੀਅ ਜਹਾਨ ਪ੍ਰਾਨ ਧਨ ਤੇਰਾ, ਨਾਨਕ ਜਾਨ ਸਦਾ ਹਰ ਨੇਰਾ। ਹੇ ਪਰਮੇਸ਼ਰ ਜੀ, ਸਾਰੇ ਜਹਾਨ ਸੰਸਾਰ ਵਿੱਚ ਜੀਵਾਂ ਨੂੰ ਪ੍ਰਾਣ ਤੇ ਧਨ ਆਦਿਕ ਸਾਰਾ ਕੁਝ ਤੁਹਾਡਾ ਹੀ ਦਿੱਤਾ ਹੋਇਆ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਹਰ ਪਰਮੇਸ਼ਰ ਜੀ, ਮੈਂ ਹਮੇਸ਼ਾ ਹੀ ਆਪ ਜੀ ਨੂੰ ਨੇਰਾ ਨੇੜੇ ਜਾਣਦਾ ਹਾਂ, ਭਾਵ ਅੰਗ ਸੰਗ ਸਮਝਦਾ ਹਾਂ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।